ਦੂਖ ਪਾਪ ਤਿਹੁ ਨਿਕਟ ਨ ਆਵੈ। ਸੁਨ ਹਰ ਕਥਾ ਉਤਾਰੀ ਮੈਲ। ਮਹਾ ਪੁਨੀਤ ਭਏ ਸੁਖ ਸੈਲ। ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਡੰਡੌਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਗੁਰ ਪ੍ਰਸਾਦ ਨਾਮ ਮਨ ਲਾਗਾ, ਜਨਮ ਜਨਮ ਕਾ ਸੋਇਆ ਜਾਗਾ। ਗੁਰ ਪ੍ਰਸਾਦ ਨਾਮ ਮਨ ਲਾਗਾ, ਜਨਮ ਜਨਮ ਕਾ ਸੋਇਆ ਜਾਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਸਭ ਨਾਮ ਦੇ ਰਸੀਏ ਸਤਸੰਗੀ ਜਨ, ਮੀਰੀ ਪੀਰੀ ਦੇ ਮਾਲਕ ਹਜੂਰ ਗੁਰਦੇਵ ਸੱਚੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਦਰੋਂ ਘਰੋਂ ਪਰੋਸਾਏ ਦਾਸ ਅਨੰਨ ਮੇਰੋ ਨਿਜ ਰੂਪ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਬਾਬਾ ਜੀਆਂ ਦੇ ਪਾਵਨ ਪਵਿੱਤਰ ਮਹਾਨ ਪੂਜਨੀਕ ਮੁਬਾਰਕ ਸ਼ੋਭਨੀਕ ਤਪ ਅਸਥਾਨ ਗੁਰਦੁਆਰਾ ਸ੍ਰੀ ਭੱਟ ਸਾਹਿਬ ਨਗਰ ਪੱਟੀ ਵਿਖੇ ਆਪ ਸਭ ਸੰਗਤਾਂ ਦੂਰੋਂ ਦੁਰੇਡੇ ਇਲਾਕਿਆਂ ਤੋਂ ਚੱਲ ਕਰਕੇ ਰੋਜ਼ਾਨਾ ਦੇ ਨਿਤਨੇਮ ਦੇ ਅਨੁਸਾਰੀ ਹੋ ਕਰਕੇ ਅੱਜ ਦੇ ਦਿਨ ਵੀ ਅੰਮ੍ਰਿਤ ਵੇਲੇ ਤੋਂ ਸੋਢੀ ਸੁਲਤਾਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ, ਜਗਤ ਦੇ ਗੁਰੂ ਬਾਬਾ, ਪੀਰਾਂ ਦੇ ਪੀਰ ਧੰਨ ਨਾਨਕ ਨਿਰੰਕਾਰੀ ਸਤਿਗੁਰੂ ਮਹਾਰਾਜ ਜੀਆਂ ਦੇ ਅੰਮ੍ਰਿਤਮਈ ਦਰਗਾਹੀ ਇਲਾਹੀ ਬਚਨ, ਪਾਵਨ ਧੁਰ ਕੀ ਬਾਣੀ ਦੇ ਬੋਲ, ਸ੍ਰੀ ਆਸਾ ਜੀ ਕੀ ਵਾਰ ਦੇ ਹਰਜਸ ਕੀਰਤਨ ਆਪ ਜੀਆਂ ਨੇ ਗੁਰੂ ਘਰ ਦੇ ਸਾਜੇ ਹੋਏ ਰਾਗੀ ਅਤੇ ਸਾਜੀ ਸਿੰਘਾਂ ਦੀ ਰਸਨਾ ਤੋਂ ਸਰਵਣ ਕੀਤੇ। ਆਓ ਕੁਝ ਘੜੀਆਂ, ਕੁਝ ਪਲ ਜੋ ਆਪ ਜੀ ਸ੍ਰੀ ਪਾਵਨ ਗੁਰਬਾਣੀ ਦੀ ਲੜੀਵਾਰ ਸ਼ਬਦ ਦੀ ਵਿਚਾਰ ਸਰਵਣ ਕਰਦੇ ਆ ਰਹੇ ਹੋ, ਜੋ ਅੱਜ ਸਤਿਗੁਰਾਂ ਨੇ ਤਰੁੱਠ ਕੇ ਤਰਸ ਦੇ ਘਰ ਆ ਕੇ ਜੋ ਮਿਹਰਾਮਤ ਕਲਾ ਵਰਤਾਉਂਦਿਆਂ ਹੋਇਆਂ ਸਾਡੀ ਝੋਲੀ ਦੇ ਵਿੱਚ ਨਾਮ ਦੇ ਸਾਗਰ ਵਿੱਚੋਂ ਮਾਨਕ ਮੋਤੀ ਹੀਰੇ ਜਵਾਹਰਾਤ ਰੂਪ ਜੋ ਸ਼ਬਦ ਅੱਜ ਸਾਨੂੰ ਬਖਸ਼ਿਸ਼ ਕੀਤਾ ਹੈ, ਝੋਲੀ 'ਚ ਪਾਇਆ ਹੈ। ਗਰੀਬ ਨਵਾਜ, ਕਲਯੁਗ ਜਹਾਜ਼, ਅਰਜਨ ਗੁਰੂ, ਸਗਲ ਸ੍ਰਿਸ਼ਟ ਲਗ ਬੇਤਰੋ। ਧੰਨ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ ਸਤਿਗੁਰੂ ਦਾਤੇ ਆਪ ਹੀ ਵਿੱਚ ਵਰਤ ਕੇ ਆਪਣੇ ਬਖਸ਼ਿਸ਼ ਕੀਤੇ ਹੋਏ ਸ਼ਬਦ ਦੀ ਵਿਚਾਰ ਮਤ, ਬੁੱਧੀ, ਭਾਵਨਾ, ਬਲ, ਸਮਰੱਥਾ ਦੇ ਕਰਕੇ ਆਪ ਹੀ ਕਰਵਾ ਲੈਣੀ ਜੀਓ। ਆਓ ਗੁਰਮੁਖੋ, ਸ਼ਬਦ ਦੀ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਤਨ ਮਨ ਨੂੰ ਹਰਿਆ ਕਰਦਿਆਂ ਹੋਇਆਂ, ਰੂਹਾਨੀਅਤ ਨੂੰ ਖੇੜਾ ਦਿੰਦਿਆਂ ਹੋਇਆਂ, ਹਿਰਦੇ ਅਤੇ ਰਸਨਾ ਨੂੰ ਪਵਿੱਤਰ ਕਰਦਿਆਂ ਹੋਇਆਂ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੈ ਜਗ ਬਉਰਾਣਾ। ਸ਼ਬਦ ਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਜਿਤਨੇ ਵੀ ਸਰੀਰ, ਜਿਤਨੀਆਂ ਵੀ ਰੂਹਾਂ ਸਤਿਗੁਰਾਂ ਦੀ ਬਾਰਗਾਹ ਦੇ ਅੰਦਰ ਸੁਭਾਏਮਾਨ ਹੋ, ਦੋਵੇਂ ਹੱਥ ਜੋੜ ਕੇ ਰਸਨਾ ਨੂੰ ਪਵਿੱਤਰ ਕਰਦਿਆਂ ਹੋਇਆਂ, ਰੂਹਾਨੀਅਤ ਨੂੰ ਖੇੜਾ ਦਿੰਦਿਆਂ ਹੋਇਆਂ, ਨੇਤਰਾਂ ਨੂੰ ਬੰਦ ਕਰਕੇ ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਵਾਰ ਫੇਰ ਦੁਬਾਰਾ ਉਚਾਰਨ ਕਰੀਏ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਉੜੀ ਗੁਆਰੇਰੀ ਮਹੱਲਾ ਪੰਜਵਾਂ।
ਗੌੜੀ ਇੱਕ ਰਾਗ ਦਾ ਨਾਮ ਹੈ। ਕੁਝ ਵਿਦਵਾਨਾਂ ਨੇ ਗੌੜੀ 12 ਤੇ ਕੁਝ ਵਿਦਵਾਨਾਂ ਨੇ 13 ਪ੍ਰਕਾਰ ਦੀ ਗੌੜੀ ਮੰਨੀ। ਗੌੜੀ ਮਾਲਾ, ਗੌੜੀ ਪੂਰਬੀ, ਗੌੜੀ ਦੱਖਣੀ, ਗੌੜੀ ਦੀਪਕੀ ਔਰ ਗੌੜੀ ਗੁਆਰੇਰੀ। ਜੋ ਅੱਜ ਸ਼ਬਦ ਆਇਆ ਹੈ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ 184 ਅੰਗ ਤੇ ਇਹ ਗੌੜੀ ਰਾਗ ਦਾ 96ਵਾਂ ਸ਼ਬਦ ਹੈ। ਪਿੱਛੇ ਤੁਸੀਂ 95 ਸ਼ਬਦ ਹੁਣ ਤੱਕ ਸਰਵਣ ਕਰ ਚੁੱਕੇ ਹੋ ਗੌੜੀ ਰਾਗ ਦੇ। ਔਰ ਅੱਜ ਜਿਹੜਾ ਇਹ 96 ਨੰਬਰ ਵਾਲਾ ਸ਼ਬਦ ਜੋ ਅੱਜ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ, ਇਹ ਅੰਕ 96 ਦਾ ਸ਼ਬਦ ਆਰੰਭ ਹੋਇਆ ਹੈ। ਔਰ ਗੌੜੀ ਗੁਆਰੇਰੀ ਮਹੱਲਾ ਪੰਜਵਾਂ ਇਸ ਸਿਰਲੇਖ ਦੇ ਨਾਲ ਇਸ ਸ਼ਬਦ ਦੀ ਆਰੰਭਤਾ ਹੁੰਦੀ ਹੈ। ਗੌੜੀ ਇੱਕ ਰਾਗ ਦਾ ਨਾਮ ਹੈ। ਮਹੱਲਾ ਪੰਜਵਾਂ ਭਾਵ ਕਿ ਸ਼ਹੀਦਾਂ ਦੇ ਸਰਤਾਜ ਸਤਿਗੁਰੂ, ਨਿਮਰਤਾ ਦੇ ਸਾਗਰ, ਕਲਯੁਗ ਦੇ ਜਹਾਜ਼ ਗੁਰੂ, ਬੋਹਿਥ ਗੁਰੂ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਸ਼ਬਦ ਦੇ ਰਚਨਹਾਰ ਹਨ। ਸਤਿਗੁਰਾਂ ਦੇ ਪਾਵਨ ਮੁਬਾਰਕ ਸ਼ੋਭਨੀਕ ਮੁਖਾਰਬਿੰਦ ਤੋਂ ਇਹ ਸ਼ਬਦ ਉਚਾਰਨ ਕੀਤਾ ਹੋਇਆ ਹੈ। ਔਰ ਗੁਰੂ ਸਾਹਿਬ ਮਹਾਰਾਜ ਹੁਕਮ ਕਰਦੇ ਨੇ, ਗੁਰ ਪ੍ਰਸਾਦ ਨਾਮ ਮਨ ਲਾਗਾ। ਗੁਰ ਪ੍ਰਸਾਦ, ਆਪਾਂ ਮੂਲ ਮੰਤਰ ਦੇ ਵਿੱਚ ਵੀ ਇਹ ਸ਼ਬਦ ਸੁਣਦੇ ਹਾਂ, ਗੁਰ ਪ੍ਰਸਾਦ। ਗੁਰੂ ਦੀ ਕਿਰਪਾ ਦੇ ਨਾਲ ਹੀ ਨਾਮ ਦੇ ਵਿੱਚ ਮਨ ਲੱਗਦਾ। ਪਾਤਸ਼ਾਹ ਦਾ ਹੁਕਮ ਹੈ, ਅਕਾਲ ਪੁਰਖ ਨੂੰ ਪਾਉਣ ਵਾਸਤੇ, ਉਸ ਰਾਮ ਨੂੰ ਪਾਉਣ ਵਾਸਤੇ ਬੜੇ ਯਤਨ ਹੋ ਰਹੇ ਨੇ। ਬਾਣੀ ਪੜ੍ਹੀ ਜਾ ਰਹੀ ਹੈ, ਹਵਨ ਹੋ ਰਹੇ ਨੇ, ਨਮਾਜ਼ ਅਦਾ ਹੋ ਰਹੀ ਹੈ, ਮੰਦਰਾਂ, ਮਸਜਿਦ, ਗੁਰੂ ਘਰ, ਹਰ ਜਗ੍ਹਾ ਤੇ ਬਹੁਤ ਭੀੜ। ਪਰ ਇਸ ਭੀੜ ਦੇ ਵਿੱਚ ਬਹੁਤ ਥੋੜ੍ਹੇ ਨੇ ਜਿਨ੍ਹਾਂ ਦਾ ਮਨ ਪਰਮਾਤਮਾ ਦੇ ਨਾਮ 'ਚ ਲੱਗਾ ਹੋਇਆ। ਹਰ ਮੰਦਿਰ ਵਿੱਚ ਬਹੁਤ ਭੀੜ ਹੋਏਗੀ, ਮਸਜਿਦ ਵਿੱਚ ਬਹੁਤ ਭੀੜ ਹੋਏਗੀ, ਹਰ ਚਰਚ ਵਿੱਚ ਬਹੁਤ ਭੀੜ ਹੋਏਗੀ, ਹਰ ਗੁਰੂ ਘਰ 'ਚ ਬਹੁਤ ਭੀੜ ਹੋਏਗੀ, ਪਰ ਉਸ ਸਾਰੀ ਭੀੜ ਦੇ ਵਿੱਚ ਕੇਵਲ ਉਹੀ ਪਰਮਾਤਮਾ ਦੇ ਨਾਮ ਦੇ ਵਿੱਚ ਮਨ ਨੂੰ ਲਾਉਂਦੇ ਨੇ, ਜਿਨ੍ਹਾਂ ਦੇ ਉੱਤੇ ਗੁਰ ਪ੍ਰਸਾਦ, ਗੁਰ ਪ੍ਰਸਾਦ ਭਾਵ ਕਿ ਗੁਰੂ ਦੀ ਕਿਰਪਾ ਵਰਤਦੀ ਹੈ।
ਔਰ ਮਹਾਰਾਜ ਜੀ ਕਹਿੰਦੇ ਨੇ, ਨਾਮੇ ਹੀ ਤੇ ਸਭ ਕੁਛ ਹੋਆ, ਬਿਨ ਸਤਿਗੁਰ ਨਾਮ ਨਾ ਜਾਪੈ। ਸਤਿਗੁਰੂ ਤੋਂ ਬਿਨਾਂ ਨਾਮ ਨੂੰ ਸਮਝਿਆ ਨਹੀਂ ਜਾ ਸਕਦਾ ਤੇ ਉਹਦੇ ਨਾਮ ਦੇ ਵਿੱਚ ਮਨ ਨਹੀਂ ਟਿਕ ਸਕਦਾ ਜਦੋਂ ਤੱਕ ਗੁਰੂ ਕਿਰਪਾ ਨਾ ਕਰੇ। ਗੁਰੂ ਦੀ ਕਿਰਪਾ ਤੋਂ ਬਿਨਾਂ ਕਦੇ ਵੀ ਸੁਰਤ ਨਹੀਂ ਨਾਮ ਦੇ ਵਿੱਚ ਟਿਕ ਸਕਦੀ। ਔਰ ਮਹਾਰਾਜ ਜੀ ਕਹਿੰਦੇ ਨੇ, ਸੁਰਤ ਮਤ ਚਤੁਰਾਈ ਸੋਭਾ। ਜਦੋਂ ਤੱਕ ਅਸੀਂ ਆਪਣੇ ਚੰਚਲਤਾਈਆਂ ਤੇ ਆਪਣੀ ਮੱਤ ਨੂੰ ਖਤਮ ਕਰਕੇ ਗੁਰੂ ਦੇ ਕੋਲ ਆਪਣਾ ਆਪ ਸਮਰਪਣ ਨਹੀਂ ਕਰ ਦਿੰਦੇ। ਮੱਥਾ ਟੇਕਣ ਤੋਂ ਭਾਵ ਵੈਸੇ ਸਮਰਪਣ ਹੀ ਹੈ, ਪਰ ਅਸੀਂ ਮੱਥਾ ਟੇਕ ਦਿੰਦੇ ਹਾਂ, ਸਮਰਪਣ ਨਹੀਂ ਕਰਦੇ, ਆਪਣੀ ਮੱਤ ਨੂੰ ਨਹੀਂ ਤਿਆਗਦੇ, ਗੁਰੂ ਦੀ ਮੱਤ ਨੂੰ ਇਖਤਿਆਰ ਨਹੀਂ ਕਰਦੇ, ਉਦੋਂ ਤੱਕ ਫਿਰ ਨਾਮ ਦੇ ਵਿੱਚ ਮਨ ਲੱਗਣਾ ਬਹੁਤ ਕਠਿਨ ਹੈ, ਬਹੁਤ ਮੁਸ਼ਕਿਲ ਹੈ। ਔਰ ਜਿਨ੍ਹਾਂ ਜਿਨ੍ਹਾਂ ਦਾ ਮਨ ਲੱਗਾ ਹੈ, ਫਿਰ ਸਤਿਗੁਰੂ ਪਾਤਸ਼ਾਹ ਦੀ ਬਾਣੀ ਕਹਿ ਰਹੀ ਹੈ, ਮਨ ਜੀਵੈ ਨਾਮ ਸੁਨ ਤੇਰਾ। ਉਹਨਾਂ ਦਾ ਤੇ ਜੀਵਨ ਹੀ ਨਾਮ ਹੈ। ਆਖਾਂ ਜੀਵਾਂ ਵਿਸਰੈ ਮਰ ਜਾਊ, ਆਖਣ ਔਖਾ ਸਾਚਾ ਨਾਉ। ਜਦੋਂ ਤੱਕ ਨਾਮ ਦੇ ਵਿੱਚ ਮਨ ਨਹੀਂ ਲੱਗਦਾ, ਭਾਵੇਂ ਹੱਥ ਵਿੱਚ ਅਸੀਂ ਗੁਟਕਾ ਸਾਹਿਬ ਫੜ ਕੇ ਬਾਣੀ ਪੜ੍ਹ ਰਹੇ ਹਾਂ, ਜੇ ਮਨ ਨਹੀਂ ਲੱਗਦਾ ਤੇ ਫਿਰ ਉਹਦਾ ਭਾਵ ਕਿ ਅਜੇ ਗੁਰੂ ਦੀ ਪੂਰਨ ਕਿਰਪਾ ਦੇ ਅਸੀਂ ਪਾਤਰ ਨਹੀਂ ਬਣੇ, ਅਜੇ ਸਾਡੇ ਤੇ ਕਿਰਪਾ ਜਿਹੜੀ ਹੈ ਅਧੂਰੀ ਹੈ। ਔਰ ਜਿਸ ਦਿਨ ਗੁਰਬਾਣੀ ਦੇ ਵਿੱਚ ਮਨ ਲੱਗਣ ਲੱਗ ਪਿਆ, ਫਿਰ ਭਾਵੇਂ ਇੱਕ ਓੰਕਾਰ, ਇੱਕ ਓੰਕਾਰ, ਇਹੋ ਸ਼ਬਦ ਹੀ ਪੜ੍ਹੀ ਚੱਲੋ, ਇੰਨਾ ਹੀ ਪੜ੍ਹੀ ਚੱਲੋ। ਜਿੱਦਣ ਰਸ ਆਉਣ ਲੱਗਾ ਤੇ ਇਸ ਸ਼ਬਦ ਦੇ ਵਿੱਚੋਂ ਹੀ ਪਾਰ ਬ੍ਰਹਮ ਦੇ ਦਰਸ਼ਨ ਹੋਣ ਲੱਗ ਪੈਣੇ। ਇਹ ਸ਼ਬਦ ਕਹਿੰਦੇ ਨੇ ਇੱਕ ਓੰਕਾਰ। ਇਹ ਸ਼ਬਦ ਕਹਿਣ ਨੂੰ ਭਾਵੇਂ ਆਪਾਂ ਇੱਕ ਅੱਧੇ ਸੈਕਿੰਡ ਦੇ ਵਿੱਚ ਹੀ ਕਹਿ ਦਿੰਦੇ ਇੱਕ ਓੰਕਾਰ, ਪਰ ਇਸ ਸ਼ਬਦ ਦੇ ਭਾਵ ਨੂੰ ਸਮਝਣ ਲੱਗਿਆਂ ਕਈ ਜਨਮ ਲੰਘ ਜਾਣਗੇ, ਕਈ ਵਾਰੀ ਸੰਸਾਰ ਤੇ ਆਉਣਾ ਪਵੇਗਾ ਤੇ ਫਿਰ ਕਿਤੇ ਜਾ ਕੇ ਇਸ ਸ਼ਬਦ ਨੂੰ ਅਸੀਂ ਸਮਝ ਸਕਦੇ ਹਾਂ। ਔਰ ਜਿਹਦੇ ਤੇ ਗੁਰੂ ਦੀ ਕਿਰਪਾ ਵਰਤ ਜਾਵੇ ਤੇ ਇੱਕ ਛਿਨ ਦਰਸ ਦਿਖਾਏ, ਸਗਲ ਭਵਨ ਕੇ ਨਾਇਕਾ ਹੋ ਸਕਦਾ ਏ। ਜੇ ਗੁਰੂ ਕਿਰਪਾ ਕਰ ਦਵੇ ਤੇ ਇੱਕ ਓੰਕਾਰ ਜਪਦਿਆਂ ਹੋਇਆਂ ਹੀ ਗੁਰੂ ਦੇ ਦਰਸ਼ਨ ਹੋ ਸਕਦੇ। ਇੱਕ ਓੰਕਾਰ ਜਪਦਿਆਂ ਹੋਇਆਂ।
ਔਰ ਗੁਰੂ ਦਾ ਦਰਸ ਜਿਹੜਾ ਹੈ ਨਾ, ਇਹ ਹਰ ਕਿਸੇ ਨੂੰ ਪ੍ਰਾਪਤ ਨਹੀਂ ਹੁੰਦਾ। ਗੁਰੂ ਦਾ ਦਰਸ ਕੇਵਲ ਉਸ ਨੂੰ ਪ੍ਰਾਪਤ ਹੁੰਦਾ ਹੈ ਜਿਹਦੇ ਮੱਥੇ ਦੇ ਉੱਤੇ ਪੂਰਬਲੇ ਕਰਮਾਂ ਦੇ ਵਿੱਚ ਗੁਰੂ ਦਾ ਦਰਸ ਲਿਖਿਆ ਹੋਇਆ। ਗੁਰੂ ਦੀ ਦੀਦ ਉਸੇ ਨੂੰ ਮਿਲਦੀ ਹੈ। ਬਿਨ ਭਾਗਾਂ ਸਤ ਸੰਗ ਨਾ ਲਭੈ, ਬਿਨ ਸੰਗਤ ਮੈਲ ਪਰੀਜੈ। ਗੁਰੂ ਦੀ ਹਜ਼ੂਰੀ ਦੇ ਵਿੱਚ ਸਤ ਸੰਗ ਵਿੱਚ ਆਉਣਾ, ਗੁਰੂ ਦੀ ਦੀਦ ਪ੍ਰਾਪਤ ਹੋਣੀ। ਜਾਂ ਕੈ ਬਸੀਸ ਧਰਿਓ ਗੁਰ ਹੱਥ, ਜਿਹਦੇ ਸਿਰ ਦੇ ਉੱਤੇ ਗੁਰੂ ਹੱਥ ਧਰ ਦਿੰਦਾ ਏ, ਗੁਰੂ ਦੀ ਦੀਦ ਮਿਲਦੀ ਹੀ ਉਹਨੂੰ ਹੈ। ਦੁਨੀਆ ਤੇ ਬਹੁਤ ਹੈ, ਕਈ ਵਾਰੀ ਗੁਰੂ ਘਰ ਦੇ ਨਾਲ ਕੰਧ ਵੀ ਸਾਂਝੀ ਹੁੰਦੀ ਹੈ, ਪਰ ਬੰਦਾ ਸਾਲਾਂ ਪਿੱਛੋਂ, ਕਈ ਵਾਰੀ ਸਾਲ ਕੀ ਦੋ ਦੋ ਸਾਲ ਵੀ ਲੰਘ ਜਾਂਦੇ ਨੇ, ਕਹਿੰਦਾ ਸਮਾਂ ਨਹੀਂ ਮਿਲਿਆ। ਕਿਉਂ? ਕਿਉਂਕਿ ਗੁਰੂ ਕਿਰਪਾ ਨਹੀਂ ਕਰ ਰਿਹਾ, ਗੁਰ ਪ੍ਰਸਾਦ ਨਹੀਂ ਵਰਤ ਰਿਹਾ। ਜਿੱਦਣ ਗੁਰ ਪ੍ਰਸਾਦ ਵਰਤਦਾ ਹੈ, ਗੁਰੂ ਦੀ ਕਿਰਪਾ ਵਰਤਦੀ ਹੈ, ਉਸ ਦਿਨ ਪਿਆਰਿਓ ਸ਼ਬਦ ਦੇ ਵਿੱਚ ਮਨ ਲੱਗਦਾ ਹੈ। ਤੇ ਜਿੱਦਣ ਮਨ ਲੱਗ ਗਿਆ, ਫਿਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਹੁਕਮ ਕਰਦੇ ਨੇ, ਗੁਰ ਪ੍ਰਸਾਦ ਨਾਮ ਮਨ ਲਾਗਾ, ਜਨਮ ਜਨਮ ਕਾ ਸੋਇਆ ਜਾਗਾ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹ। ਇਹ ਜਿਹੜਾ ਮਨ ਸੁੱਤਾ ਹੋਇਆ, ਸੁੱਤਾ ਹੋਇਆ ਕਿਹੜੇ ਪਾਸਿਓਂ? ਰੂਹਾਨੀਅਤ ਵਾਲੇ ਪੱਖ ਤੋਂ ਇਹ ਸੁੱਤਾ ਹੋਇਆ, ਦੁਨਿਆਵੀ ਪੱਖ ਤੋਂ ਤੇ ਬਹੁਤ ਜਾਗਦਾ ਹੈ। ਹੁਣ ਕਈ ਵਾਰੀ ਆਪਾਂ ਇਹ ਸਵਾਲ ਆਮ ਸੁਣਦੇ ਜਾਂ ਪੁੱਛਦੇ ਹਾਂ ਕਿ ਜਦੋਂ ਬਾਣੀ ਪੜ੍ਹਦੇ ਨੀਂਦ ਆਉਂਦੀ ਹੈ, ਅਜਿਹਾ ਕਿਉਂ ਹੁੰਦਾ? ਹੁਣ ਦੇਖੋ, ਮਨ ਤੇ ਸੁੱਤਾ ਹੋਇਆ ਔਰ ਬਾਣੀ ਪੜ੍ਹਨ ਦੇ ਨਾਲ ਮਨ ਜਾਗਣਾ ਹੈ। ਸੋਇਆ ਮਨ ਜਾਗਾ। ਇਹ ਜਿਹੜਾ ਸੋਇਆ ਮਨ ਜਾਗਦਾ ਹੈ ਤੇ ਫਿਰ ਉਹ ਦੁਨਿਆਵੀ ਪੱਖ ਤੋਂ ਸੌਣਾ ਸ਼ੁਰੂ ਹੋ ਜਾਂਦਾ। ਫਿਰ ਰੂਹਾਨੀਅਤ ਪੱਖ ਤੋਂ ਜਦੋਂ ਜਾਗਣ ਲੱਗ ਪੈਂਦਾ ਹੈ, ਫਿਰ ਦੁਨਿਆਵੀ ਪੱਖ ਤੋਂ ਉਹ ਸੌਂ ਜਾਂਦਾ, ਕਿਉਂਕਿ ਦੁਨਿਆਵੀ ਜਿਹੜਾ ਪੱਖ ਹੈ ਨਾ, ਉਹ ਕੀ ਹੈ? ਤੁਸੀਂ ਵੇਖੋ, ਕਦੇ ਕਿਸੇ ਬੰਦੇ ਨੇ ਕਿਹਾ ਹੈ, ਭਾਵੇਂ ਕਮਰਾ ਭਰਿਆ ਹੋਵੇ ਮਾਇਆ ਦਾ, ਤੇ 4 ਦਿਨ ਲੰਘ ਜਾਣਗੇ, ਬੰਦੇ ਨੂੰ ਨੀਂਦ ਨਹੀਂ ਆਉਣੀ। ਉਹ ਕਹਿੰਦਾ ਗਿਣੀ ਚੱਲੀਏ ਕਿ ਕੋਈ ਗੱਲ ਨਹੀਂ, ਸੌਣਾ ਤੇ ਸਾਰੀ ਉਮਰ ਹੀ।
ਗਿਣੀ ਚੱਲੋ, ਛੇਵੇਂ ਦਿਨ ਸੌਂ ਲਾਂਗੇ, ਹਫ਼ਤੇ ਬਾਅਦ ਸੌਂ ਲਾਂਗੇ। ਕਦੀ ਕਿਸੇ ਨੇ ਕਿਹਾ ਹੈ ਕਿ ਥਈਆਂ ਗਿਣਦੇ ਹੋਏ ਬੰਦੇ ਨੂੰ 100 100, 500, 1000 ਦੇ ਗਿਣਦਿਆਂ ਹੋਇਆਂ, ਨੋਟਾਂ ਨੂੰ ਗਿਣਦਿਆਂ ਨੀਂਦ ਆ ਜਾਵੇ? ਨਹੀਂ ਨਾ। ਅਜੇ ਗੁਟਕਾ ਸਾਹਿਬ ਫੜਿਆ ਹੱਥ ਵਿੱਚ, ਇੱਕ ਓੰਕਾਰ ਤੋਂ ਸਭਨਾ ਜੀਆਂ ਕਾ ਇੱਕ ਦਾਤਾ ਹੀ ਪੜ੍ਹਿਆ ਹੁੰਦਾ ਹੈ। ਸੋ ਮੈਂ ਵਿਸਰ ਨਾ ਜਾਈ, ਤੇ ਉੱਥੇ ਆ ਕੇ ਸਾਨੂੰ ਵਿਸਰ ਜਾਂਦਾ, ਸਾਨੂੰ ਤੇ ਭੁੱਲ ਹੀ ਜਾਂਦਾ ਹੈ ਕਿ ਅਸੀਂ ਕਿੱਥੇ ਕੁ ਆ ਗਏ। ਕਈ ਵਾਰ ਤੇ ਦੁਬਾਰਾ ਸ਼ੁਰੂ ਕਰਨਾ ਪੈ ਜਾਂਦਾ, ਕਿਉਂਕਿ ਨੀਂਦ ਤੰਗ ਕਰਦੀ ਹੈ। ਮਨ ਸੁੱਤਾ ਹੈ ਰੂਹਾਨੀਅਤ ਪੱਖ ਤੋਂ, ਔਰ ਦੁਨਿਆਵੀ ਪੱਖ ਤੋਂ ਤੇ ਬੜਾ ਜਾਗ ਰਿਹਾ ਹੈ। ਦੁਨਿਆਵੀ ਪੱਖ ਤੋਂ ਇੰਨਾ ਜਾਗ ਰਿਹਾ, ਬੰਦਾ ਸੁੱਤਾ ਹੋਵੇ ਤੇ ਉਹਦੇ ਕੰਨ ਦੇ ਲਾਗੇ ਕਿਸੇ ਦੀ ਨਿੰਦਿਆ ਕੀਤੀ ਜਾਵੇ ਤੇ ਬੰਦਾ ਉੱਠ ਕੇ ਬਹਿ ਜਾਂਦਾ, ਮੈਨੂੰ ਵੀ ਦੱਸੀਂ ਭਲਾ ਕਿਹੜੀ ਗੱਲ ਕਰਦੇ ਸੀ। ਇਦਾਂ ਹੀ ਹੈ ਭਾਈ, ਸੁੱਤੇ ਹੋਏ ਬੰਦੇ ਦੇ ਲਾਗੇ ਕਿਸੇ ਦੀ ਨਿੰਦਿਆ ਚੱਲਦੀ ਹੋਵੇ ਤੇ ਸੁੱਤਾ ਹੋਇਆ ਉੱਠ ਕੇ ਪੁੱਛਦਾ ਹੈ, ਭਲਾ ਤੁਸੀਂ ਕਿਹਦੀ ਗੱਲ ਕਰਦੇ ਜੀ? ਆਹੋ, ਮੈਨੂੰ ਵੀ ਪਤਾ ਉਹ ਬੰਦੇ ਬਾਰੇ, ਬੜਾ ਮਾੜਾ ਬੰਦਾ ਹੈ। ਅਸੀਂ ਇੱਕ ਪਲ ਦੇ ਵਿੱਚ ਕਿਸੇ ਬੰਦੇ ਦੇ ਕਰੈਕਟਰ ਦੇ ਉੱਤੇ ਉਂਗਲ ਚੁੱਕ ਦਿੰਦੇ ਔਰ ਜੇਕਰ ਕਿਸੇ ਦੇ ਪਿੱਛੇ ਲੱਗ ਕੇ ਇਹ ਗੱਲ ਕਰਦੇ ਹਾਂ ਤੇ ਇਹਦਾ ਰਿਜ਼ਲਟ ਬਹੁਤ ਮਾੜਾ ਹੋਏਗਾ। ਇੱਕ ਵਾਰ ਗੌਤਮ ਬੁੱਧ, ਜਿਨ੍ਹਾਂ ਨੂੰ ਮਹਾਤਮਾ ਬੁੱਧ ਕਹਿੰਦੇ, ਬੈਠੇ ਤੇ ਉਹਨਾਂ ਦਾ ਇੱਕ ਚੇਲਾ ਜਿਹੜਾ ਹੈ ਉਹ ਨਦੀ ਤੋਂ ਪਾਰ ਬੈਠਾ ਹੈ ਔਰ ਉਸ ਨਦੀ ਤੋਂ ਪਾਰ ਗੌਤਮ ਬੁੱਧ ਬੈਠੇ। ਇੱਕ ਕੰਢੇ ਤੇ ਚੇਲਾ ਹੈ ਤੇ ਦੂਜੇ ਕੰਢੇ ਤੇ ਉਹ ਆਪ ਬੈਠੇ ਨੇ। ਕਿਸੇ ਨੇ ਆ ਕੇ ਕਹਿ ਦਿੱਤਾ, ਮਹਾਤਮਾ ਜੀ, ਤੁਹਾਡਾ ਚੇਲਾ ਬਹੁਤ ਖਤਰਨਾਕ ਹੈ, ਦੇਖੋ ਆਹ ਕੁਝ ਕਰ ਰਿਹਾ ਤੇ ਆਹ ਕੁਝ ਉੱਥੇ ਹੋ ਰਿਹਾ। ਉਹ ਕਹਿਣ ਲੱਗੇ, ਜੋ ਤੂੰ ਮੈਨੂੰ ਕਹਿਣ ਲੱਗਾ ਹੈ ਕਿ ਤੂੰ ਉਹਦੇ ਤੇ ਪੂਰਾ ਹੈ, ਤੈਨੂੰ ਪੱਕਾ ਪਤਾ, ਯਕੀਨ ਹੈ? ਔਰ ਜਿਹੜੀ ਗੱਲ ਤੂੰ ਮੈਨੂੰ ਦੱਸਣ ਲੱਗਾ ਹੈ ਕਿ ਉਹਦਾ ਮੈਨੂੰ ਕੋਈ ਫਾਇਦਾ ਹੋਏਗਾ? ਉਹ ਕਹਿਣ ਲੱਗਾ ਵੀ ਮੈਂ ਪੱਕਾ ਪੁੱਕਾ ਤੇ ਕੋਈ ਨਹੀਂ, ਮੈਂ ਵੀ ਕਿਸੇ ਤੋਂ ਸੁਣ ਕੇ ਆਇਆ ਕਿ ਤੁਹਾਡਾ ਚੇਲਾ ਉੱਥੇ ਬੈਠਾ ਹੈ ਤੇ ਬਹੁਤ ਤੰਗ ਕਰ ਰਿਹਾ ਦੁਨੀਆ ਨੂੰ, ਲੋਕਾਂ ਨੂੰ ਤੰਗ ਕਰਦਾ ਹੈ। ਉਹ ਕਹਿੰਦੇ, ਤੁਸੀਂ ਵੇਖਿਆ? ਕਹਿੰਦਾ, ਨਾ ਜੀ, ਵੇਖਿਆ ਨਹੀਂ, ਮੈਨੂੰ ਤਾਂ ਦੱਸਿਆ ਕਿਸੇ, ਮੈਂ ਵੇਖਿਆ ਵੂਖਿਆ ਨਹੀਂ, ਦੱਸਿਆ ਕਿਸੇ ਨੇ। ਉਹ ਕਹਿੰਦੇ, ਜਦੋਂ ਤੈਨੂੰ ਹੀ ਨਹੀਂ ਪਤਾ, ਉਹਦੇ ਬਾਰੇ ਪੂਰਾ ਯਕੀਨ ਹੀ ਨਹੀਂ ਹੈ, ਕਈ ਵਾਰੀ ਤੇ ਵੇਖਿਆ ਵੀ ਗਲਤ ਹੁੰਦਾ ਤੇ ਤੂੰ ਤੇ ਦੱਸਿਆ ਹੋਇਆ ਆ ਗਿਆ ਮੈਨੂੰ ਦੱਸਣ ਵਾਸਤੇ, ਔਰ ਤੇਰੀ ਕਹੀ ਗੱਲ ਦਾ ਜੇ ਮੈਨੂੰ ਕੋਈ ਫਾਇਦਾ ਨਹੀਂ ਹੈ ਤੇ ਫਿਰ ਮੈਂ ਕਿਸੇ ਦੇ ਨੁਕਸਾਨ ਨੂੰ ਆਪਣੇ ਸਿਰ ਤੇ ਵੀ ਕਿਉਂ ਲਵਾਂ?
ਫਿਰ ਮੈਂ ਕਿਸੇ ਦੇ ਪਾਪ ਆਪਣੇ ਸਿਰ ਤੇ ਕਿਉਂ ਰੱਖਾਂ? ਫਿਰ ਤੂੰ ਮੈਨੂੰ ਉਹਦੀ ਨਿੰਦਿਆ ਨਾ ਸੁਣਾ ਤੇ ਨਾ ਮੈਂ ਸੁਣਨੀ ਚਾਹੁੰਦਾ। ਇਹ ਮਹਾਤਮਾ ਬੁੱਧ ਨੇ ਕਿਹਾ ਸੀ। ਤੇ ਸਾਨੂੰ ਵੀ ਭਾਈ ਮਾੜਾ ਜਿਹਾ ਕੇ ਕਹਿ ਦਵੇ, "ਤੈਨੂੰ ਪਤਾ ਲੱਗਾ?" ਸਾਡੇ ਕੰਨ ਖੜ੍ਹੇ ਹੋ ਜਾਂਦੇ, ਪਤਾ ਨਹੀਂ ਕਿਹੜੀ ਗੱਲ ਦੱਸਣ ਲੱਗਾ ਜੀ। ਓਨੇ ਚੈਨਲ ਜਿਹੜੇ ਨੇ ਸਾਨੂੰ ਹੈਰਾਨ ਨਹੀਂ ਕਰਦੇ ਜਿੰਨਾ ਕਿਸੇ ਦੀ ਨਿੱਕੀ ਜਿਹੀ ਗੱਲ ਆ ਕੇ ਕਹਿ ਦਿੰਦੀ ਕਿ ਤੈਨੂੰ ਪਤਾ ਲੱਗਾ ਈ। ਇੰਨਾ ਕੁ ਕਹਿਣ ਦੀ ਦੇਰ ਹੈ, ਸਾਰੇ ਜਿੰਨੇ ਕੁ ਚੈਨਲ ਹੁੰਦੇ ਨੇ ਗਲੀ ਮੁਹੱਲੇ 'ਚ, ਉਹ ਇਕੱਠੇ ਹੋ ਕੇ ਨਿਊਜ਼ ਦਿੰਦੇ ਨੇ। ਇਹੀ ਨਿੰਦਿਆ ਔਰ ਇਹੀ ਜਿਹੜੀ ਹੈ ਕਿਸੇ ਦੇ ਜੀਵਨ ਨੂੰ ਉਧੇੜ ਦੇਣਾ। ਸਾਨੂੰ ਹੱਕ ਕਿਹਨੇ ਦਿੱਤਾ? ਜਦੋਂ ਤੱਕ ਅਸੀਂ ਕਿਸੇ ਨੂੰ ਸਮਝਦੇ ਨਹੀਂ। ਕਹਿੰਦੇ ਇੱਕ ਪਿੰਡ ਦੇ ਵਿੱਚ ਬੜਾ ਸਿਆਣਾ ਮਾਸਟਰ ਆਇਆ, ਉਹ ਕੁੱਟਦਾ ਬਹੁਤ ਹੈ ਤੇ ਗਾਲਾਂ ਵੀ ਕੱਢਦਾ, ਬੱਚੇ ਬੜੇ ਤੰਗ। ਪਰ ਇੱਕ ਗੱਲ ਹੈ, ਜਿੰਨੇ ਬੱਚੇ ਕੁੱਟ ਖਾਂਦੇ ਨੇ ਜਾਂ ਜਿਹੜੇ ਉਸ ਮਾਸਟਰ ਤੋਂ, ਅਧਿਆਪਕ ਤੋਂ ਤੰਗ ਨੇ ਨਾ, ਉਹ ਆਪਣੇ ਘਰਦਿਆਂ ਤੋਂ ਵੀ ਡਰਦੇ ਨੇ ਔਰ ਘਰਦਿਆਂ ਦੀ ਇੱਜ਼ਤ ਕਰਦੇ ਨੇ, ਘਰਦਿਆਂ ਦੇ ਵੀ ਆਖੇ ਲੱਗਦੇ ਨੇ। ਕਿਉਂਕਿ ਮਾਸਟਰ ਕਹਿੰਦਾ ਜੇ ਘਰਦਿਆਂ ਦੇ ਆਖੇ ਨਾ ਲੱਗੇ, ਡੰਡਾ ਫੇਰ ਫਿਰੇਗਾ, ਤੇ ਡਰਦੇ ਨੇ। ਕਹਿੰਦੇ ਇੱਕ ਦਿਨ ਕਿਸੇ ਮਾਂ ਪਿਓ ਨੇ ਬੱਚੇ ਦੇ ਮਗਰ ਲੱਗ ਕੇ ਉਹ ਅਧਿਆਪਕ ਨੂੰ ਪੰਚਾਇਤ 'ਚ ਬੁਲਾ ਕੇ ਤੇ ਉਹਨੂੰ ਪਿੰਡੋਂ ਕਢਵਾ ਦਿੱਤਾ। ਉਹਨੂੰ ਕਢਵਾ ਦਿੱਤਾ ਗਿਆ। ਉੱਥੇ ਇੱਕ ਨਵਾਂ ਮਾਸਟਰ ਲਿਆਂਦਾ ਗਿਆ, ਜਿਹੜਾ ਟੌਫੀਆਂ ਵੰਡਦਾ ਏ ਬੱਚਿਆਂ ਨੂੰ ਆ ਕੇ, ਮਠਿਆਈਆਂ ਵੀ ਲੈ ਆਉਂਦਾ ਕਦੀ ਕਦੀ। ਤੇ ਬੱਚਿਆਂ ਨਾਲ ਪੈ ਗਈ ਯਾਰੀ। ਥੋੜ੍ਹਾ ਕੁ ਸਮਾਂ ਬੀਤਿਆ, ਜਦੋਂ ਯਾਰੀ ਪੈ ਜਾਂਦੀ ਹੈ, ਅਧਿਆਪਕ ਤੇ ਵਿਦਿਆਰਥੀ ਦਾ ਰਿਸ਼ਤਾ ਖਤਮ ਹੋ ਜਾਂਦਾ। ਹੁਣ ਜਿਹੜੇ ਬੱਚਿਆਂ ਨੂੰ ਮਠਿਆਈਆਂ ਖਵਾਉਂਦਾ ਸੀ, ਉਹ ਬੱਚੇ ਹੁਣ ਮਾਸਟਰ ਦੇ ਆਖੇ ਨਹੀਂ ਲੱਗਦੇ। ਹੁਣ ਜਿਹੜੇ ਮਾਸਟਰ ਦੇ ਆਖੇ ਨਹੀਂ ਲੱਗਦੇ, ਉਹ ਘਰਦਿਆਂ ਦੇ ਵੀ ਨਹੀਂ ਲੱਗਣਗੇ। ਹੁਣ ਘਰਦੇ ਬੜੇ ਹੈਰਾਨ ਹੋਏ ਕਿ ਇਹ ਥੋੜ੍ਹੇ ਕੁ ਸਮੇਂ ਵਿੱਚ, ਅਜੇ ਤੇ 2 ਕੁ 3 ਮਹੀਨੇ ਨਹੀਂ ਬੀਤੇ ਤੇ ਆਹ ਕੁਝ ਹੋ ਗਿਆ, ਇਹ ਹੋਇਆ ਕਿਉਂ? ਕਹਿੰਦੇ ਉੱਥੇ ਬਜ਼ੁਰਗ ਬੈਠੇ ਸੀ, ਉਹਨਾਂ ਨੇ ਕਿਹਾ, ਤੁਹਾਡੇ ਮਗਰ ਲੱਗ ਕੇ ਭਾਵੇਂ ਫੈਸਲਾ ਹੀ ਸੁਣਾਇਆ ਉਹਨੂੰ ਪਿੰਡੋਂ ਕੱਢਣ ਦਾ, ਪਰ ਜਦੋਂ ਤੱਕ ਉਹਦਾ ਡਰ ਤੁਹਾਡੇ ਬੱਚਿਆਂ ਦੇ ਵਿੱਚ ਸੀ ਨਾ, ਤੇ ਉਹ ਤੁਹਾਡੇ ਤੋਂ ਡਰਦੇ ਸੀ, ਤੇ ਜਿਹੋ ਜਿਹਾ ਤੁਸੀਂ ਮਾਹੌਲ ਹੁਣ ਸਿਰਜ ਦਿੱਤਾ ਏ, ਇਸ ਕਰਕੇ ਕਈ ਵਾਰੀ ਅਸੀਂ ਇੱਕ ਦੂਜੇ ਦੇ ਮਗਰ ਲੱਗ ਕੇ ਤੇ ਨਾਲ ਤੁਰ ਪੈਂਦੇ, ਜਦੋਂ ਕਿ ਸਾਨੂੰ ਪਤਾ ਕੁਝ ਨਹੀਂ ਹੁੰਦਾ। ਸਾਡੇ ਅੰਦਰ ਸਿਰਫ ਗੁਮਾਨ ਹੈ, ਹੰਕਾਰ ਹੈ। ਔਰ ਮਹਾਰਾਜ ਕਹਿੰਦੇ ਨੇ, ਜੇ ਤੀਰਥਾਂ ਤੇ ਜਾ ਕੇ ਵੀ ਗੁਮਾਨ ਨਹੀਂ ਖਤਮ ਹੁੰਦਾ, ਜੇ ਮਨ ਦਾ ਮਾਨ ਨਹੀਂ ਮੁੱਕਦਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾਈ ਹੈ ਔਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਹੁਕਮ ਕਰਦੇ ਨੇ, ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾਂ ਤੇ ਅਹਿਨਿਸ ਭਾਗੋ। ਇਹਨੂੰ ਛੱਡ ਦਿਓ। ਜੇ ਤਿਆਗਣਾ ਹੈ, ਤਿਆਗਣਾ ਤਿਆਗਣ ਨੀਕਾ, ਕਾਮ ਕ੍ਰੋਧ ਲੋਭ ਤਿਆਗਣਾ, ਇਹਨੂੰ ਤਿਆਗ। ਔਰ ਮਹਾਰਾਜ ਦਾ ਫਰਮਾਨ ਹੈ, ਤੀਰਥ ਬਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ। ਕਿ ਜੇਕਰ ਤੀਰਥਾਂ ਤੇ ਜਾ ਕੇ ਵੀ ਤੇਰੇ ਅੰਦਰ ਦਾ ਹੰਕਾਰ ਨਹੀਂ ਮੁੱਕਣਾ, ਫਿਰ ਨਹਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ, ਇੱਕ ਪੌ ਲੱਥੀ ਨਹਾਤਿਆਂ ਦੋਏ ਪਾ ਚੜੀਅਸ ਹੋਰ। ਚੰਗੀ ਗੱਲ ਹੈ, ਇੱਕ ਮਾਈ ਦਾ ਦੂਜੀ ਮਾਈ ਨੂੰ ਤਿਆਰ ਕਰਨਾ ਕਿ ਅੱਜ ਆਪਾਂ ਚੱਲੇ ਹਾਂ, ਗੱਲ ਬੜੀ ਭਲੀ ਹੈ। ਇੱਕ ਭਾਈ ਦਾ ਦੂਜੇ ਭਾਈ ਨੂੰ ਤਿਆਰ ਕਰਨਾ ਕਿ ਅੱਜ ਆਪਾਂ ਚੱਲੀਏ ਗੁਰੂ ਘਰ ਦਰਸ਼ਨ ਨੂੰ, ਬਹੁਤ ਭਲੀ ਗੱਲ ਹੈ। ਪਰ ਸੱਚੇ ਪਾਤਸ਼ਾਹ, ਜੋ ਅਸੀਂ ਮੰਗਦੇ ਹਾਂ, ਸੇਈ ਪਿਆਰੇ ਮੇਲੀ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਏ। ਗੁਰੂ ਘਰ ਜਾਣ ਵਾਸਤੇ ਕਹਿਣ ਵਾਲੇ ਹੋ ਸਕਦਾ ਮਿਲ ਜਾਣ, ਪਰ ਸੱਚੇ